ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਜਿਹਦੇ ਲਈ ਆਪਾਂ ਨੇ ਲੈ ਲਿਆ ਕੜੀ ਪੱਤਾ, ਬੇਸਣ, ਮਸਾਲਾ ਬੜੀ, ਹਰੀ ਮਿਰਚ, ਲਸਣ, ਪਿਆਜ਼, ਦਹੀਂ, ਆ ਪਾਣੀ ਲੈ ਲਿਆ ਜੀ ਆਪਾਂ ਨੂੰ ਜ਼ਰੂਰਤ ਪਊਗੀ, ਤੇ ਮੇਥੀ ਲੈ ਲਈ। ਆ ਆਪਾਂ ਨੇ ਲੈ ਲਏ ਚਾਰ ਪੰਜ ਉਬਲੇ ਹੋਏ ਆਲੂ। ਆਲੂਆਂ ਨੂੰ ਆਪਾਂ ਕੱਟ ਲੈਨੇ ਆ। ਚਾਹੋ ਤੁਸੀਂ ਦੂਜੇ ਲੋਟ ਵੀ ਪਾ ਸਕਦੇ ਹੋ ਭੰਨ ਕੇ ਵੀ, ਪਰ ਆਪਾਂ ਇਹਨਾਂ ਦੇ ਛੋਟੇ ਛੋਟੇ ਪੀਸ ਬਣਾ ਲੈਨੇ ਆ, ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਆਲੂਆਂ ਨੂੰ ਕੱਟ ਲੈਨੇ ਆ। ਤੁਸੀਂ ਭੰਨ ਕੇ ਵੀ ਪਾ ਸਕਦੇ ਹੋ, ਕੱਟ ਕੇ ਵੀ ਪਾ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ ਉਦਾਂ ਹੀ ਪਾ ਸਕਦੇ ਹੋ। ਅੱਜ ਮੌਸਮ ਬਹੁਤ ਵਧੀਆ ਹੋਇਆ ਪਿਆ ਜੀ, ਬੱਦਲਵਾਈ ਹੋਈ ਪਈ ਆ, ਕੋਈ ਕੋਈ ਕਣੀ ਪੈ ਰਹੀ ਆ। ਇੱਧਰ ਆਪਾਂ ਨੇ ਚੁੱਲ੍ਹੇ ਦੇ ਵਿੱਚ ਅੱਗ ਬਾਲ ਲਈ, ਹਵਾ ਚੱਲ ਰਹੀ ਹੈ ਜੀ ਬਹੁਤ ਜ਼ਿਆਦਾ, ਤੇ ਉੱਪਰ ਧਰ ਲੈਂਦੇ ਆ ਕੜਾਹੀ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਆ। ਜਿੰਨੀ ਦੇਰ ਤੱਕ ਆਪਣੀ ਕੜਾਹੀ ਗਰਮ ਹੁੰਦੀ ਆ, ਆਪਾਂ ਇਹਦੇ ਵਿੱਚ ਪਾ ਲੈਂਦੇ ਆ ਬੇਸਣ। ਲਓ ਜੀ, ਬੇਸਣ ਨੂੰ ਆਪਾਂ ਚੰਗੀ ਤਰ੍ਹਾਂ ਦਹੀਂ ਦੇ ਵਿੱਚ ਮਿਕਸ ਕਰ ਲੈਂਦੇ ਆ। ਚੰਗੀ ਤਰ੍ਹਾਂ ਫੈਂਟ ਲਵਾਂਗੇ ਪੰਜ ਚਾਰ ਮਿੰਟ ਲਈ। ਚਲੋ ਜੀ, ਦਹੀਂ ਨੂੰ ਇੰਨੇ ਆਪਾਂ ਧਰ ਦਿੰਨੇ ਆ। ਕੜਾਹੀ ਗਰਮ ਹੋ ਗਈ, ਇਹਦੇ ਵਿੱਚ ਇਹਦੇ ਵਿੱਚ ਆਪਾਂ ਸਰਸੋਂ ਦਾ ਤੇਲ ਪਾ ਲੈਂਦੇ ਆ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਆ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਦੇਖੋ ਧੂੰਆਂ ਨਿਕਲਣ ਲੱਗ ਗਿਆ, ਕਲਰ ਚੇਂਜ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਨੇ ਆ ਜੀਰਾ। ਜੀਰੇ ਨੂੰ ਆਪਾਂ ਇੱਕ ਮਿੰਟ ਲਈ ਪਕਾ ਲੈਂਦੇ ਆ। ਜੀਰਾ ਆਪਣਾ ਪੱਕ ਗਿਆ ਕਿਉਂਕਿ ਤੇਲ ਬਹੁਤ ਗਰਮ ਸੀ। ਹੁਣ ਆਪਾਂ ਵਿੱਚ ਐਡ ਕਰ ਦਿੰਨੇ ਆ ਮਸਾਲਾ ਬੜੀ। ਬੜੀ ਨੂੰ ਵੀ ਆਪਾਂ ਥੋੜਾ ਜਿਹਾ ਝੱਸ ਲੈਂਦੇ ਆ। ਬੜੀ ਵੀ ਆਪਣੀ ਚੰਗੀ ਤਰ੍ਹਾਂ ਝੱਸੀ ਗਈ ਤੇ ਹੁਣ ਆਪਾਂ ਐਡ ਕਰ ਦਿੰਨੇ ਆ ਕੜੀ ਪੱਤਾ।
ਧਨੀਆ ਪਾ
ਚੱਲੀ ਜਾਂਦੇ। ਕੜੀ ਪੱਤਾ ਆਪਣਾ ਚੰਗੀ ਤਰ੍ਹਾਂ ਪੱਕ ਗਿਆ ਤੇ ਹੁਣ ਆਪਾਂ ਲਸਣ ਐਡ ਕਰ ਦਿੰਨੇ ਆ। ਲਸਣ ਨੂੰ ਆਪਾਂ ਥੋੜਾ ਜਿਹਾ ਬਰਾਊਨ ਕਰ ਲੈਂਦੇ ਆ, ਹਲਕਾ ਜਿਹਾ। ਲਓ ਜੀ, ਲਓ ਜੀ, ਲਸਣ ਆਪਣਾ ਬਰਾਊਨ ਹੋ ਗਿਆ, ਹਲਕਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਨੇ ਆ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ, ਬਰਾਊਨ ਹੁੰਦੇ ਤੱਕ ਪਕਾਵਾਂਗੇ। ਲਓ ਜੀ, ਪਿਆਜ਼ਾਂ ਦੇ ਨਾਲ ਹੀ ਆਪਾਂ ਪਾ ਦਿੰਨੇ ਆ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਪੱਕ ਪੱਕ ਲੈਣ ਦਿੰਨੇ। ਜਿੰਨੀ ਦੇਰ ਤੱਕ ਆਪਣਾ ਮਸਾਲਾ ਬਣਦਾ, ਉਨੀ ਦੇਰ ਤੱਕ ਆਪਾਂ ਬੇਸਣ ਦੇ ਵਿੱਚ ਲੂਣ ਮਿਰਚ ਪਾ ਲੈਂਦੇ ਹਾਂ। ਆਪਾਂ ਨੇ ਚੰਗੀ ਤਰ੍ਹਾਂ ਘੋਲ ਲਿਆ ਬੇਸਣ, ਆਪਾਂ ਨੇ ਚੰਗੀ ਤਰ੍ਹਾਂ ਘੋਲ ਲਿਆ। ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰ ਲੈਂਦੇ ਹਾਂ। ਮਿਰਚ ਪਾ ਲੈਂਦੇ ਹਾਂ, ਹਲਦੀ ਪਾਉਣੇ ਆ ਤੇ ਨਮਕ ਐਡ ਕਰ ਲੈਂਦੇ ਹਾਂ। ਹੁਣ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਥੋੜਾ ਜਿਹਾ ਆਪਾਂ ਇਹਦੇ ਵਿੱਚ ਕਰ ਲੈਂਦੇ ਹਾਂ ਪਾਣੀ ਐਡ। ਹੁਣ ਇਹਨਾਂ ਨੂੰ ਸਾਰਿਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਬਣਾ ਲੈਂਦੇ ਹਾਂ। ਲਓ ਜੀ, ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ, ਹਲਕੇ ਹਲਕੇ ਬਰਾਊਨ ਹੋ ਗਏ। ਦੇਖੋ, ਬਰਾਊਨ ਲਾਲ ਲਾਲ ਹੋ ਗਏ ਥੋੜੇ ਥੋੜੇ। ਹੁਣ ਆਪਾਂ ਇਹਦੇ ਵਿੱਚ ਜਿਹੜਾ ਘੋਲ ਬਣਾਇਆ ਸੀ, ਇਹਨੂੰ ਐਡ ਕਰ ਦਿੰਨੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਆ, ਦੋ ਤਿੰਨ ਉਬਾਲੀਆਂ ਦੇ ਲੈਂਦੇ ਆ।
ਥੋੜਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਦਿੰਨੇ ਆ। ਹੁਣ ਆਪਾਂ ਦੋ ਤਿੰਨ ਉਬਾਲੀਆਂ ਦੇ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਦੇਖੋ ਆਪਣਾ ਘੋਲ ਚੰਗੀ ਤਰ੍ਹਾਂ ਰਿੱਝਣ ਲੱਗ ਗਿਆ। ਦੋ ਤਿੰਨ ਮਿੰਟ ਹੋ ਗਏ ਇਹਨੂੰ ਰਿੱਝਦੇ ਨੂੰ। ਹੁਣ ਆਪਾਂ ਇਹਦੇ ਵਿੱਚ ਆਲੂ ਐਡ ਕਰ ਦਿੰਨੇ ਆ, ਜਿਹੜੇ ਆਪਾਂ ਨੇ ਉਬਲੇ ਹੋਏ ਆਲੂ ਲੈਤੇ ਤੇ, ਤਾਂ ਜੋ ਇਹਨਾਂ ਦੇ ਵਿੱਚ ਜਿਹੜਾ ਆਪਾਂ ਲੂਣ ਮਿਰਚ ਮਸਾਲਾ ਪਾਇਆ ਚੰਗੀ ਤਰ੍ਹਾਂ ਮਿਕਸ ਹੋ ਸਕੇ। ਹੁਣ ਆਪਾਂ ਇਹਨੂੰ ਫੇਰ ਚੰਗੀ ਤਰ੍ਹਾਂ ਕਾੜ ਲਵਾਂਗੇ, ਰਿਝਾ ਲਵਾਂਗੇ। ਲਓ ਜੀ, ਅੱਧਾ ਘੰਟਾ ਹੋ ਗਿਆ ਰਿੱਝਦੇ ਨੂੰ। ਦੇਖੋ ਗਾੜ੍ਹੀ ਹੋ ਗਈ ਰਿੱਝ ਰਿੱਝ ਕੇ, ਚੰਗੀ ਤਰ੍ਹਾਂ ਆਪਣੇ ਆਲੂ ਵੀ ਪੱਕ ਗਏ। ਹੁਣ ਆਪਾਂ ਇਹਦੇ ਵਿੱਚ ਮੇਥੀ ਐਡ ਕਰ ਦਿੰਨੇ ਆ, ਕਸਤੂਰੀ ਮੇਥੀ, ਕਿਉਂਕਿ ਮੇਥੀ ਨਾਲ ਟੇਸਟ ਜ਼ਿਆਦਾ ਵੱਧਦਾ ਜੀ। ਮੇਥੀ ਨਾਲ ਬਹੁਤ ਵਧੀਆ ਟੇਸਟ ਆਉਂਦਾ। ਇੱਕ ਦੋ ਮਿੰਟ ਲਈ ਆਪਾਂ ਇਹਨੂੰ ਰਿੰਨ ਲੈਂਦੇ ਹਾਂ ਚੰਗੀ ਤਰ੍ਹਾਂ, ਤਾਂ ਜੋ ਮੇਥੀ ਦੀ ਖੁਸ਼ਬੂ ਆ ਜਿਹੜੀ ਸਾਰੀ ਕੜ੍ਹੀ 'ਚ ਆ ਜਾਵੇ। ਲਓ ਜੀ, ਕੜ੍ਹੀ ਆਪਣੀ ਪੱਕ ਗਈ। ਹੁਣ ਇਹਨੂੰ ਆਪਾਂ ਨੀਚੇ ਲਾਹ ਲੈਂਦੇ ਹਾਂ। ਲਓ ਜੀ, ਕੜ੍ਹੀ ਆਪਾਂ ਨੇ ਹੇਠਾਂ ਲਾਹ ਲਈ, ਇਹਨੂੰ ਆਪਾਂ ਢੱਕ ਦਿੰਦੇ ਹਾਂ। ਪੈਨ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਪੈਨ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਦੋ ਕੁ ਚਮਚੇ ਘੀ ਦੇ ਐਡ ਕਰ ਲੈਂਦੇ ਹਾਂ। ਘੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਆ ਦੋ ਤਿੰਨ ਲਾਲ ਮਿਰਚਾਂ ਨੇ ਸੁੱਕੀਆਂ ਹੋਈਆਂ, ਆਪਾਂ ਇਹਨਾਂ ਨੂੰ ਐਡ ਕਰ ਲੈਂਦੇ ਹਾਂ ਇਹਨਾਂ ਨੂੰ। ਹੁਣ ਆਪਾਂ ਐਡ ਕਰ ਲੈਂਦੇ ਹਾਂ ਦੇਗੀ ਮਿਰਚ। ਲਓ ਜੀ, ਮਿਰਚਾਂ ਆਪਣੀਆਂ ਪੱਕ ਗਈਆਂ ਚੰਗੀ ਤਰ੍ਹਾਂ। ਹੁਣ ਆਪਾਂ ਕੜ੍ਹੀ ਨੂੰ ਆਪਣੀ ਆਲੂ ਕੜ੍ਹੀ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਟੇਸਟੀ ਬਣਦੀ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।